ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੂਰਾ ਭੱਟੀ। ਇਸ ਵੇਲੇ ਮੌਜੂਦ ਹੈ ਜੀ ਸ਼ਹਿਰ ਅੰਮ੍ਰਿਤਸਰ, ਇਤਿਹਾਸਕ ਨਗਰੀ ਦਰਬਾਰ ਸਾਹਿਬ। ਆ ਹੁਣ ਆਪਾਂ ਜਿਹੜੇ ਚੌਂਕ ਦੇ ਵਿੱਚ ਖਲੋਤੇ ਆ, ਹੋਰ ਇੱਥੇ ਚੌਂਕ ਜਿਹੜਾ ਹੈਗਾ ਵਾ, ਤੁਸੀਂ ਮੇਰੇ ਪਿਛਲੇ ਬੰਨੇ ਦੇਖ ਰਹੇ ਹੋ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਮੂਰਤੀ ਹੈਗੀ ਆ। ਅੱਜ ਤੁਹਾਨੂੰ ਉਹਦੇ ਹਾਲਾਤ ਦਿਖਾਉਣ ਜਾ ਰਹੇ ਆ ਜੀ, ਕਿਸ ਤਰ੍ਹਾਂ ਜਿਹੜੀ ਹੈਗੀ ਆ, ਜਿਹੜਾ ਜਿਸ ਜਿਸ ਥੜੇ ਉੱਤੇ ਬਿਰਾਜਮਾਨ ਆ, ਜਿਹੜੀ ਮੂਰਤੀ ਜਿਹੜੀ ਹੈਗੀ ਆ ਘੋੜੇ ਵਾਲੀ ਜਿਹੜੀ ਤੇ ਮਹਾਰਾਜਾ ਰਣਜੀਤ ਸਿੰਘ ਉੱਤੇ ਬੈਠੇ ਨੇ, ਥਾਂ ਥਾਂ ਤੋਂ ਸਾਰੀ ਹੀ ਟੁੱਟ ਚੁੱਕੀ ਆ। ਆ ਤੁਸੀਂ ਮੇਰੇ ਪਿਛਲੇ ਬੰਨੇ ਦੇਖ ਰਹੇ ਹੋ, ਤੁਹਾਨੂੰ ਸਾਰੀਆਂ ਝਲਕੀਆਂ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਕੰਮ ਚੱਲ ਰਿਹਾ ਵਾ, ਕੰਮ ਪਤਾ ਨਹੀਂ ਕਦੋਂ ਦਾ ਬੰਦ ਹੋਇਆ ਪਿਆ ਵਾ। ਮਹਾਰਾਜਾ ਰਣਜੀਤ ਸਿੰਘ ਜੀ ਇਤਿਹਾਸਕ ਜਿਹੜੀ ਨਗਰੀ ਦੇ ਵਿੱਚ ਉਹਨਾਂ ਜਿਹੜਾ ਉਹਨਾਂ ਦਾ ਬੁੱਤ ਜਿਹੜਾ ਇੱਥੇ ਸਥਾਪਿਤ ਗਿਆ ਸੀਗਾ, ਬਦਤਰ ਹਾਲਤ ਦੇ ਵਿੱਚ ਇੱਥੇ ਮੌਜੂਦ ਹੈਗਾ। ਮੈਂ ਹੱਥ ਜੋੜ ਕੇ ਆਪਣੇ ਵੱਲੋਂ ਅਪੀਲ ਕਰਾਂਗਾ Border Bhatti News ਵੱਲੋਂ, ਜਿਹੜੀ ਵੀ ਕੋਈ ਇੱਥੇ ਸੰਸਥਾ, ਧਾਰਮਿਕ ਸੰਸਥਾ ਜਿਹੜੀਆਂ ਨੇ, ਉਹ ਇਸ ਵੇਲੇ ਜ਼ਰੂਰ ਧਿਆਨ ਦੇਣ। ਮਹਾਨ ਜਰਨੈਲ ਸਰਦਾਰ ਦੀ ਜਿਹੜੀ ਮੂਰਤੀ ਹੈ, ਮਹਾਰਾਜਾ ਰਣਜੀਤ ਸਿੰਘ ਦੀ ਮੂਰਤੀ ਤੁਸੀਂ ਦੇਖ ਰਹੇ ਹੋ, ਮੈਂ ਉਸ ਵੇਲੇ ਮੌਜੂਦ ਹਾਂ। ਆਪਾਂ ਬੇਨਤੀ ਕਰਾਂਗੇ ਫਿਰ ਸਰਕਾਰਾਂ ਨੂੰ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਹਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਥੜਾ ਜਿਹੜਾ ਨਾ ਵਧੀਆ ਤਰੀਕੇ ਨਾਲ ਇਹਨੂੰ ਬਣਾਇਆ ਜਾਵੇ ਕਿ ਜਿਹੜੀਆਂ ਦੂਰ ਦੂਰ ਦੁਰਾਡੇ ਤੋਂ ਜਿਹੜੇ ਇੱਥੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਯਾਤਰੂ ਪਹੁੰਚਦੇ ਨੇ, ਉਹ ਵੀ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਮੂਰਤੀ ਨੂੰ ਇੱਥੇ ਆ ਕੇ ਸਿਜਦਾ ਕਰਨ। ਆਓ ਇਸੇ ਤਰ੍ਹਾਂ ਬਣੇ ਰਹੋ। ਮੂਰਾ ਭੱਟੀ ਨੇ ਅੱਜ ਦੀ ਜਿਹੜੀ ਅੰਮ੍ਰਿਤਸਰ ਤੋਂ ਵਿਸ਼ੇਸ਼ ਰਿਪੋਰਟ। ਰਣਜੀਤ ਸਿੰਘ ਜੀ ਦਾ ਜਿਹੜਾ ਘੋੜੇ ਵਾਲਾ ਕਾਂਸ਼ੀ ਦਾ ਬੁੱਤ ਜਿਹੜਾ ਹੈਗਾ, ਇਹ ਤੁਸੀਂ ਦੇਖ ਰਹੇ ਹੋ ਜੀ ਅੱਜ ਨੇ ਜੀ ਜਾਣ ਨੂੰ ਉੱਪਰ। ਆ ਤੁਸੀਂ ਦੇਖ ਰਹੇ ਹੋ ਜੀ ਕਿਸ ਤਰ੍ਹਾਂ ਜਿਹੜਾ ਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਇਹ ਵੇਖੋ ਜੀ, ਆ ਜਿਹੜਾ ਜੀ ਜਿਹੜਾ ਇਹਨਾਂ ਦਾ ਇਤਿਹਾਸ ਹੈ, ਉਹ ਵੀ ਜਿਹੜਾ ਵਾ ਇੱਥੇ ਹੈਗਾ ਜੀ। ਉਹਨਾਂ ਨੇ ਦਿਖਾਉਣ ਜਾ ਰਿਹਾ ਤੁਹਾਨੂੰ ਅੱਜ ਦੀ ਜਿਹੜੀ ਹੈ ਕੀ ਹਾਲਾਤ ਨੇ ਇਸ ਇਥੋਂ ਦੇ। ਆ ਤੁਸੀਂ ਦੇਖ ਰਹੇ ਹੋ ਜੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਹੈ ਮੂਰਤੀ ਹੈਗੀ ਹੈ ਜੀ। ਇਹ ਵੀ ਆਪਣੇ ਕਰ ਕਮਲਾਂ ਨਾਲ ਅਠਾਈ ਜੂਨ ਉੱਨੀ ਸੌ ਛਿਆਸੀ ਨੂੰ ਹੈ ਜੀ ਇਹ ਸਾਰਾ ਹੋਇਆ ਦਾ ਜੀ। ਇਹ ਮਹਾਰਾਜਾ ਰਣਜੀਤ ਸਿੰਘ ਦੀ ਮੂਰਤੀ ਚੱਲ ਰਿਹਾ ਜੀ ਕੰਮ, ਰੁਕਿਆ ਪਿਆ ਕੰਮ ਜੀ। ਮੌਜੂਦ ਹੈ ਜੀ ਅੰਮ੍ਰਿਤਸਰ 'ਚ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਮੂਰਤੀ ਹੈ, ਆ ਤੁਸੀਂ ਦੇਖ ਰਹੇ ਹੋ ਜੀ।
ਜਿਹੜੀ ਹਾਲਾਤ ਹੈ ਇਸ ਵੇਲੇ ਤੁਹਾਨੂੰ ਦਿਖਾਉਣ ਜਾ ਰਹੇ, ਜਿਹੜੀ ਮੂਰਤੀ ਜਿੱਥੇ ਥੜੇ ਤੇ ਸਥਾਪਿਤ ਹੋਈ ਦੀ ਹੈ ਜੀ, ਦਿਖਾਉਂਦੇ ਤੁਹਾਨੂੰ ਕੀ ਹਾਲਾਤ ਨੇ ਉਹਦੇ। ਆਓ ਤੁਹਾਨੂੰ ਅੱਜ ਦਿਖਾਉਂਦੇ ਆ ਵੀ ਕੀ ਹਾਲਾਤ ਨੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਮੂਰਤੀ ਜਿਹੜੀ ਆ। ਕੰਮ ਮੇਰਾ ਖਿਆਲ ਹੈ ਸ਼ਾਇਦ ਵੀ ਬੰਦ ਪਿਆ, ਚੱਲ ਨਹੀਂ ਰਿਹਾ ਹੈਗਾ। ਆ ਤੁਹਾਨੂੰ ਝਲਕੀਆਂ ਦਿਖਾ ਦਿੰਨੇ ਆ ਵੀ ਬੜਾ ਹੀ ਲੰਮਾ ਸਮਾਂ ਹੋ ਗਿਆ ਦਾ ਵਾ। ਆ ਤੁਸੀਂ ਦੇਖ ਰਹੇ ਹੋ ਵੀ ਥਾਂ ਥਾਂ ਤੋਂ ਜਿਹੜੀ ਆ ਇਹ ਪੱਥਰ ਸਾਰਾ ਹੀ ਜਿਹੜਾ ਵੀ ਪੁੱਟਿਆ ਗਿਆ ਦਾ ਜੀ। ਟਾਇਲਾਂ ਟੂਲਾਂ ਜਿਹੜੀਆਂ ਸਾਰੀਆਂ ਉਖੜੀਆਂ ਪਈਆਂ ਨੇ, ਜਿਹੜਾ ਤੁਸੀਂ ਦੇਖ ਰਹੇ ਹੋ ਜੀ। ਇਹ ਮਹਾਰਾਜਾ ਰਣਜੀਤ ਸਿੰਘ ਦੀ ਜਿਹੜਾ ਚੌਂਕ ਹੈਗਾ ਵਾ, ਉਹ ਵੀ ਤੁਹਾਨੂੰ ਦੱਸਾਂ ਵੀ ਇਹ ਕਿਹੜੇ ਚੌਂਕ ਦੇ ਵਿੱਚ ਹੈਗੀ ਆ। ਆਹ ਦੇਖੋ ਜੀ ਤੁਸੀਂ ਜਿਹੜੇ ਹਾਲਾਤ ਨੇ। ਬੜੀ ਮਹਾਨ ਹਸਤੀ ਹੈਗੀ ਆ ਮਹਾਰਾਜਾ ਰਣਜੀਤ ਸਿੰਘ ਜੀ। ਕੰਮ ਤਾਂ ਤੁਸੀਂ ਦੇਖ ਰਹੇ ਹੋ ਜੀ ਕਿਸ ਤਰ੍ਹਾਂ ਸਾਰਾ ਹੀ ਥੜੇ ਜੇ ਜਿਹੜੇ ਨੇ ਬਿਲਕੁਲ ਹੀ ਬੇਕਾਰ ਹੋ ਚੁੱਕੇ ਨੇ। ਆ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਆ ਤੁਸੀਂ ਦੇਖ ਰਹੇ ਹੋ ਕੰਮ ਪੂਰਾ ਬੰਦ ਹੋਇਆ ਪਿਆ ਵਾ ਜੀ। ਆ ਤੁਹਾਨੂੰ ਦਿਖਾ ਦਿੱਤਾ ਜੀ ਸਾਰਾ, ਪਤਾ ਨਹੀਂ ਕਦੋਂ ਦਾ ਵੀ ਕੰਮ ਜਿਹੜਾ ਵਾ ਇਹ ਰੁਕਿਆ ਪਿਆ ਜੀ। ਆ ਤੁਸੀਂ ਦੇਖ ਰਹੇ ਹੋ ਜੀ, ਆ ਸਾਰਾ ਹੀ ਆ ਜੀ ਇਹ ਜਿਹੜਾ ਕੰਮ ਜਿਹੜਾ ਵਾ ਉਹ ਰੁਕਿਆ ਪਿਆ ਵਾ। ਤੁਹਾਨੂੰ ਉੱਤੇ ਥੜੇ ਤੇ ਵੀ ਲੈ ਕੇ ਚੱਲਣੇ ਆ, ਤੁਹਾਨੂੰ ਥੜਾ ਵੀ ਦਿਖਾਉਂਦੇ ਆ ਜੀ। ਮਹਾਰਾਜਾ ਰਣਜੀਤ ਸਿੰਘ ਦੀ ਜਿਹੜਾ ਜਿਹੜੀ ਆ ਮੂਰਤੀ ਵਾਲਾ, ਉਹ ਵੀ ਤੁਹਾਨੂੰ ਦਿਖਾਉਂਦੇ ਜੀ।